ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ। ਪੰਜਾਬ ਛੁੱਟੀਆਂ ਦੇ ਚਲਦਿਆਂ ਆਈ ਵੱਡੀ ਖਬਰ, ਛੁੱਟੀਆਂ ਦੇ ਹੋਮਵਰਕ ਨੇ ਬੱਚਿਆਂ ਨੂੰ ਕੀਤਾ ਪਰੇਸ਼ਾਨ, ਸ਼ਿਕਾਇਤ ਪਹੁੰਚੀ ਮੰਤਰੀ ਕੋਲ, ਬੱਚਿਆਂ ਦੇ ਮਾਪਿਆਂ ਦੀ ਪਰੇਸ਼ਾਨੀਆਂ ਵਧੀਆਂ। ਕੀ ਹੈ ਪੂਰੀ ਅਪਡੇਟ ਔਰ ਕਿਹੜੇ ਸਟੇਟ ਵਿੱਚ ਬੱਚਿਆਂ ਦੀ ਸ਼ਿਕਾਇਤਾਂ ਜੋ ਉਹਨਾਂ ਦੇ ਮਾਪਿਆਂ ਨੂੰ ਕੀਤੇ ਗਏ ਨੇ ਅਤੇ ਮਾਪਿਆਂ ਵੱਲੋਂ ਅੱਗੇ ਸਿੱਖਿਆ ਮੰਤਰੀ ਨੂੰ ਆਪਣੀਆਂ ਸ਼ਿਕਾਇਤਾਂ ਭੇਜੀਆਂ ਗਈਆਂ ਨੇ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ TAJI NAUKRI ਉੱਪਰ ਦੇਖਣ ਨੂੰ ਮਿਲ ਸਕਣਗੇ। ਸਕੂਲੀ ਬੱਚਿਆਂ ਨੂੰ ਮਈ ਜੂਨ ਵਿੱਚ ਗਰਮੀ ਦੀਆਂ ਛੁੱਟੀਆਂ ਦਾ ਇੰਤਜ਼ਾਰ ਰਹਿੰਦਾ ਹੈ। ਬੱਚੇ ਇਹਨਾਂ ਛੁੱਟੀਆਂ ਵਿੱਚ ਵੱਧ ਤੋਂ ਵੱਧ ਮੌਜ ਮਸਤੀ ਕਰਨਾ ਚਾਹੁੰਦੇ ਹਨ, ਪਰ ਅੱਜ ਕੱਲ੍ਹ ਮੁਕਾਬਲੇ ਦੇ ਦੌਰਾਨ ਵਿੱਚ ਨਿੱਜੀ ਸਕੂਲ ਬੱਚਿਆਂ ਨੂੰ ਵੱਧ ਤੋਂ ਵੱਧ ਹੋਮਵਰਕ ਦੇਣ ਦੀ ਕੋਸ਼ਿਸ਼ ਕਰਦੇ ਹਨ, ਜਿਸ ਕਾਰਨ ਬੱਚਿਆਂ ਦੇ ਨਾਲ ਨਾਲ ਮਾਪੇ ਵੀ ਪਰੇਸ਼ਾਨ ਰਹਿੰਦੇ ਹਨ। ਹਾਲਾਂਕਿ ਹਰਿਆਣਾ ਦੇ ਕਈ ਸਕੂਲਾਂ ਵਿੱਚ ਛੋਟੇ ਬੱਚਿਆਂ ਨੂੰ ਦਿੱਤੀ ਛੁੱਟੀਆਂ ਦੇ ਹੋਮਵਰਕ ਨੂੰ ਦੇਖ ਕੇ ਮਾਪੇ ਹੈਰਾਨ ਰਹਿ ਗਏ ਹਨ। ਸਕੂਲਾਂ ਨੇ ਨਰਸਰੀ, LKG, UKG ਅਤੇ ਪ੍ਰਾਇਮਰੀ ਜਮਾਤ ਦੇ ਬੱਚਿਆਂ ਨੂੰ ਅਜਿਹਾ ਹੋਮਵਰਕ ਦਿੱਤਾ ਹੈ, ਇਸ ਨੂੰ ਦੇਖ ਕੇ ਮਾਪੇ ਇੱਕ ਦੂਜੇ ਤੋਂ ਪੁੱਛਣ ਲੱਗੇ ਕਿ ਇਹ ਸਕੂਲ ਦਾ ਹੋਮਵਰਕ ਹੈ ਜਾਂ ਫਿਰ ਨਾਸਾ ਦਾ ਪ੍ਰੋਜੈਕਟ। ਹਰਿਆਣਾ ਦੇ ਏਕਤਾ ਮੰਚ ਨੇ ਛੁੱਟੀਆਂ ਦੇ ਹੋਮਵਰਕ ਨੂੰ ਲੈ ਕੇ CBS ਤੋਂ ਇਲਾਵਾ ਮੁੱਖ ਮੰਤਰੀ, ਸਿੱਖਿਆ ਮੰਤਰੀ ਅਤੇ ਬਾਲ ਅਧਿਕਾਰੀ ਅਤੇ ਸੁਰੱਖਿਆ ਕਮਿਸ਼ਨਰ ਨੂੰ ਸ਼ਿਕਾਇਤ ਕੀਤੀ ਹੈ। ਪ੍ਰਾਈਵੇਟ ਸਕੂਲਾਂ ਦੇ ਪ੍ਰਬੰਧਕ ਨੇ ਦੋਸ਼ ਲਗਾਇਆ ਹੋਇਆ। ਮਾਪਿਆਂ ਨੇ ਕਿਹਾ ਕਿ ਕਈ ਸਕੂਲਾਂ 'ਚ ਗਰਮੀ ਦੀਆਂ ਛੁੱਟੀਆਂ ਦੌਰਾਨ ਨਰਸਰੀ, LKG ਤੋਂ ਲੈ ਕੇ ਪ੍ਰਾਇਮਰੀ ਜਮਾਤ ਦੇ ਬੱਚਿਆਂ ਨੂੰ ਇਲੈਕਟ੍ਰਿਕ ਅਮਿਊਜ਼ਮੈਂਟ ਪਾਰਕ ਦਾ 3D model, Delhi metro ਅਤੇ ਫਲਾਈਓਵਰ ਪ੍ਰੋਜੈਕਟ, ਥਰਮਾਕੋਲ ਤੋਂ ਬਣਾਈ ਜਾਣ ਵਾਲੀ ਕੰਪਿਊਟਰ ਪ੍ਰੋਜੈਕਟ ਵਾਲੇ ਮਾਡਲ ਬਣਾਉਣ ਲਈ ਹੋਮਵਰਕ ਦਿੱਤੇ ਗਏ ਹਨ। ਫੋਰਮ ਨੇ CBS ਨੂੰ ਦਿੱਤੀ ਆਪਣੀ ਸ਼ਿਕਾਇਤ ਵਿੱਚ ਕਿਹਾ ਕਿ ਅਜਿਹੇ ਛੋਟੇ ਬੱਚਿਆਂ ਨੂੰ ਅਜਿਹਾ ਪ੍ਰੋਫੈਸ਼ਨਲ ਪ੍ਰੋਜੈਕਟ ਦਿੱਤੇ ਗਏ ਹਨ, ਜਿਨ੍ਹਾਂ ਬਾਰੇ ਵਿਦਿਆਰਥੀਆਂ ਨੂੰ ਕੋਈ ਜਾਣਕਾਰੀ ਨਹੀਂ ਹੈ। ਥੱਕੇ ਥੱਕੇ ਬੱਚੇ ਆਪਣੇ ਹੋਮਵਰਕ ਪੂਰਾ ਕਰਨ ਲਈ ਮਾਪਿਆਂ ਤੋਂ ਮਦਦ ਲੈ ਰਹੇ ਹਨ। ਜਿਨ੍ਹਾਂ ਦੇ ਮਾਪੇ ਪੜ੍ਹੇ ਲਿਖੇ ਹਨ, ਉਹ ਉਹਨਾਂ ਦਾ ਹੋਮਵਰਕ ਪੂਰਾ ਕਰਨ ਜਾਂ ਕਰਾਉਣ ਵਿੱਚ ਮਦਦ ਕਰਦੇ ਹਨ, ਪਰ ਜਿਨ੍ਹਾਂ ਬੱਚਿਆਂ ਦੇ ਮਾਪੇ ਬਹੁਤ ਘੱਟ ਪੜ੍ਹੇ ਲਿਖੇ ਆ ਜਾਂ ਫਿਰ ਨਹੀਂ ਪੜ੍ਹੇ ਲਿਖੇ, ਉਹ ਉਹਨਾਂ ਨੂੰ ਪੈਸੇ ਦੇ ਕੇ ਪਰੇਸ਼ਾਨੀ ਤੋਂ ਹੋਮਵਰਕ ਕਰਵਾਉਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਫੋਰਮ ਨੇ ਦੋਸ਼ ਲਾਇਆ ਕਿ ਅਜਿਹੇ ਪ੍ਰੋਜੈਕਟ ਦਿੱਤੇ ਜਾਣ ਵਿੱਚ ਬੱਚਿਆਂ ਦਾ ਅਤੇ ਮਾਪਿਆਂ ਦਾ ਬਹੁਤ ਵੱਡਾ ਨੁਕਸਾਨ ਹੈ ਅਤੇ ਪੂਰੇ ਹਰਿਆਣਾ ਲਈ ਇੱਕ ਸ਼ਰਮਨਾਕ ਗੱਲ ਹੈ ਕਿ ਇੰਨੀ ਛੋਟੀ ਏਜ ਦੇ ਬੱਚਿਆਂ ਨੂੰ ਇੰਨਾ ਜ਼ਿਆਦਾ ਅਤੇ ਇੰਨਾ ਵੱਡਾ ਹੋਮਵਰਕ ਦਿੱਤਾ ਜਾ ਰਿਹਾ ਹੈਗਾ, ਜਿਸ ਕਰਕੇ ਇਹ ਸ਼ਿਕਾਇਤ ਉਹਨਾਂ ਨੇ ਸਿੱਖਿਆ ਮੰਤਰੀ, MLA ਅਤੇ ਜੋ ਵੀ CBI ਅਧਿਕਾਰੀ ਨੇ ਉਹਨਾਂ ਨੂੰ ਕੀਤੀ ਹੈ ਅਤੇ ਉਹਨਾਂ ਨੇ ਵੀ ਇਸ ਚੀਜ਼ ਦੀ ਜਲਦ ਹੀ ਐਕਸ਼ਨ ਲੈਣ ਦੇ ਲਈ ਸਕੂਲਾਂ ਨੂੰ ਬੋਲਿਆ ਅਤੇ ਜੋ ਵੀ ਹੋਮਵਰਕ ਦਿੱਤਾ ਹੈ ਉਸ ਨੂੰ ਸਰਲ ਤੇ ਸਿੱਧੇ ਤੌਰ 'ਤੇ ਹੋਮਵਰਕ ਵਿੱਚ ਬਦਲਣ ਦੇ ਵਿੱਚ ਕਿਹਾ ਗਿਆ ਆ। ਤਾਂ ਇਹ ਸੀ ਅੱਜ ਦੀ ਅਪਡੇਟ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।